ਨਹੀਂ, ਅੱਜ ਰਾਹੁਲ ਗਾਂਧੀ ਤੇ ਪੰਨੂ 'ਚ ਕੋਈ ਫਰਕ ਨਹੀਂਗਾ। ਕਿਉਂ? ਕਿਉਂਕਿ ਅੱਗੇ ਉੱਥੋਂ ਫੰਡ ਲੈਣਾ ਚਾਹੁੰਦਾ ਏ, ਪੈਸਾ ਧੇਲਾ ਹੈ ਨਹੀਂਗਾ। ਤੇ ਇਹੀ ਲੋਕ ਸਭ ਤੋਂ ਵੱਧ ਰਾਹੁਲ ਗਾਂਧੀ ਦਾ ਵਿਰੋਧ ਕਰਦੇ ਸੀ। ਰਾਹੁਲ ਗਾਂਧੀ ਤਾਂ ਮਤਲਬ ਉਹਨੂੰ ਉਹਨੂੰ ਹੁਣ ਪੰਜਾਬ ਨਾਲ ਪਿਆਰ ਨਹੀਂਗਾ। ਉਹ ਸਿੱਖਾਂ ਨੂੰ ਜਾਣ ਬੁੱਝ ਕੇ ਵੀ ਇਹਨਾਂ ਤੇ ਅੱਗ ਲਾਓ, ਸਿੱਖਾਂ ਨੂੰ ਦੁਬਾਰਾ ਅੱਤਵਾਦੀ ਬਣਾਓ, ਸਿੱਖਾਂ ਨੂੰ ਦੁਬਾਰਾ ਦੇਸ਼ ਦੇ ਉਲਟ ਲੜਾਉਣ ਦੀ ਗੱਲ ਕਰੋ। ਇਹ ਸਿੱਧੇ ਨੇ, ਇਹ ਭਾਵੁਕ ਨੇ, ਇਹਨਾਂ ਨੇ ਕਿਸੇ ਨਾ ਕਿਸੇ ਗੱਲ 'ਚ ਆ ਕੇ ਲੜ ਜਾਣਾ ਹੈ। ਆਪਾਂ ਮੋਦੀ ਦੇ ਪਿੱਛੋਂ ਰਾਜ ਭਾਗ ਸਾਂਭਣ ਦੀਆਂ ਪਿੱਛੋਂ ਚਾਲਾਂ ਬਣਾਈਏ। ਆਹ ਆਹ ਚਾਲ ਆ ਉਹਦੀ ਵੀ ਜਿਹੜੇ ਸਿੱਖ ਨੇ ਹਮੇਸ਼ਾ ਜਾਂ ਪੰਜਾਬੀ ਨੇ, ਉਹ ਮੂਹਰੇ ਹੋ ਕੇ ਲੜੇ ਨੇ। ਇਹ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਵੀ ਇਹਨਾਂ ਨੂੰ ਆਪਸ ਵਿੱਚ ਲੜਾਈਏ, ਮਰਾਈਏ। ਜਿਵੇਂ ਪਹਿਲਾਂ ਇਹਨਾਂ ਨੇ ਹੀ, ਜਦੋਂ ਮੇਰੇ ਸਰਦਾਰ ਬੇਅੰਤ ਸਿੰਘ ਜੀ ਦਾਦਾ ਜੀ ਨੇ ਅਮਨ ਸ਼ਾਂਤੀ ਕੀਤੀ, ਇਹਨਾਂ ਨੇ ਹੀ ਅੱਗ ਲਾਈ ਸੀ ਪੰਜਾਬ 'ਚ। ਉਦੋਂ ਜਿਹੜਾ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਬਲਿਆ ਪੰਜਾਬ, ਉਹ ਬਾਲਣ ਵਾਲਾ ਕੌਣ ਸੀ? ਇਹੀ ਗਾਂਧੀ ਪਰਿਵਾਰ। ਉਹੀ ਗਾਂਧੀ ਪਰਿਵਾਰ ਹੁਣ ਫੇਰ ਸਿੱਖਾਂ ਤੋਂ ਅੱਗ ਲਵਾ ਕੇ ਸਾਨੂੰ ਮਰਾਉਣਾ ਚਾਹੁੰਦਾ ਏ। ਇਹ ਪੱਪੂ ਦਾ ਇੰਪੈਕਟ ਕੀ ਪੈਣਾ ਹੈ? ਖਰੇ ਇਹ ਤਾਂ ਇਹ ਤਾਂ ਲੋਕ ਇਹਨੂੰ ਸਾਰਾ ਸਮਝਦੇ ਆ। ਜਿਹੜਾ ਤੀਜੀ ਵਾਰ ਯਾਰ ਮਤਲਬ ਨੜਿੰਨਵੇਂ ਤੱਕ ਇਹ ਪਹੁੰਚਿਆ ਏ, ਇਹਨਾਂ ਦਾ ਕੋਈ ਇਹਨਾਂ ਦਾ ਕੋਈ ਦੀਨ ਮਜ਼ਹਬ ਹੈ? ਚਾਰ ਦਿਨ ਪਹਿਲਾਂ ਕਹਿੰਦੇ ਸੀ ਆਮ ਆਦਮੀ ਨਾਲ ਅਸੀਂ ਸਮਝੌਤਾ ਕਰਨਾ, ਫਿਰ ਕਰ ਲਿਆ। ਫਿਰ ਹੁਣ ਦੋ ਦਿਨ ਪਹਿਲਾਂ ਫਿਰ ਕਹਿੰਦੇ ਅਸੀਂ ਹਰਿਆਣੇ 'ਚ ਕਰਨਾ। ਉਹ ਕਹਿ ਕੇ ਜਹਾਜ਼ ਚੜ੍ਹ ਗਿਆ, ਪਿੱਛੋਂ ਇੱਕ ਦੂਜੇ ਦੀਆਂ ਸੀਟਾਂ ਅਨਾਉਂਸ ਕਰੀ ਜਾਂਦੇ ਆ। ਇਹਨਾਂ ਦਾ ਕੋਈ ਮਤਲਬ ਕਿਤੇ ਵੀ ਕੋਈ ਸਟੈਂਡ ਨਹੀਂਗਾ। ਸਿਰਫ ਇਹ ਇਹ ਕਾਹਲਾ ਹੋਇਆ ਪਿਆ ਵੀ ਕਦ ਮੈਂ ਜਾ ਕੇ ਕੁਰਸੀ ਤੇ ਬਹਿ ਜਾਵਾਂ, ਬਸ ਹੋਰ ਉਹਦੀ ਕੋਈ ਨਹੀਂ। ਉਹ ਕਾਹਲਾਪਣ, ਉਹ ਅੱਚ ਵੀ ਉਹਦੀ ਉਹਦੀ ਦੁਖਦੀ ਆ, ਰੋਈ ਜਾਂਦਾ ਰੋਈ ਜਾਂਦਾ, ਮਤਲਬ ਹੁਣ ਚੀਕਾਂ ਹੀ ਨਹੀਂ ਮਾਰਦਾ। ਨਹੀਂ, ਹੁਣ ਬਾਹਰਲੇ ਮੁਲਕਾਂ 'ਚ ਜਾ ਕੇ ਵੀ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਇਹਨੂੰ ਪ੍ਰਸਿੱਧੀ ਮਿਲ ਜਾਂਦੀ ਹੈ, ਉੱਥੇ ਜਾ ਕੇ ਕਈ ਜਗ੍ਹਾ ਇਹਦੀ ਖਬਰ ਛਪ ਜਾਂਦੀ ਹੈ। ਉਨੀ ਗੱਲ ਆ, ਹੋਰ ਹੋਰ ਤਾਂ ਉਹਦੀ ਉਹਦੀ ਕੋਈ ਗੱਲ ਹੈ ਨਹੀਂ ਕਿ ਮੈਨੂੰ ਦੱਸੋ।
ਮੈਂ ਰਵਨੀਤ ਬਿੱਟੂ ਦੀ ਇੱਕ ਸਟੇਟਮੈਂਟ ਸੁਣੀ ਹੈ ਜਿਹੜੀ ਬਿਲਕੁਲ ਦਰਸਾਉਂਦੀ ਹੈ ਕਿ ਬਿੱਟੂ ਜਿਹੜਾ ਆਪਣਾ ਮੈਂਟਲ ਬੈਲੈਂਸ ਲੂਜ਼ ਕਰ ਚੁੱਕਾ ਹੈ। ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਜਿਸ ਆਦਮੀ ਦੀ ਹੋਂਦ ਅੱਜ ਜਿਸ ਲੀਡਰ ਦੇ ਕਾਰਨ ਹੈ, ਜਿਸ ਪਰਿਵਾਰ ਦੇ ਕਾਰਨ ਹੈ, ਜਿਸ ਪਾਰਟੀ ਦੇ ਕਾਰਨ ਹੈ, ਜਿਸ ਪ੍ਰਧਾਨ ਦੀ ਲੀਡਰਸ਼ਿਪ ਦੇ ਥੱਲੇ ਇਹ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਰਿਹਾ, ਉਹਨੂੰ ਅੱਜ ਇੱਕ ਟੈਰਰਿਸਟ ਦੱਸੇ, ਅੱਜ ਉਹਨੂੰ ਇੱਕ ਅੱਤਵਾਦੀ ਦੱਸੇ, ਮੇਰਾ ਖਿਆਲ ਇਸ ਤੋਂ ਵੱਡੀ ਪੋਲੀਟੀਕਲ ਬੈਂਕਰਪਸੀ ਹੋਰ ਕੋਈ ਹੋ ਨਹੀਂ ਸਕਦੀ। ਮੈਂ ਰਵਨੀਤ ਬਿੱਟੂ ਨੂੰ ਇਹ ਕਹਿਣਾ ਚਾਹਾਂਗਾ, ਬਿੱਟੂ ਜੀ, ਟਾਈਮ ਆਇਆ, ਤੁਸੀਂ ਕਿਸੇ ਚੰਗੇ ਡਾਕਟਰ ਦੇ ਕੋਲ ਜਾ ਕੇ ਆਪਣਾ ਇਲਾਜ ਕਰੋ। ਮੈਂ ਗਵਰਨਮੈਂਟ ਆਫ ਇੰਡੀਆ ਨੂੰ ਵੀ ਕਹਿਣਾ ਚਾਹਾਂਗਾ ਕਿ ਜਿਹੜੇ ਆਦਮੀ ਲੋਕਾਂ ਨੇ ਰਿਜੈਕਟ ਕੀਤੇ ਨੇ, ਉਹਨਾਂ ਨੂੰ ਤੁਸੀਂ ਮਿਨਿਸਟਰ ਬਣਾ ਲਿਆ ਤੇ ਮਿਨਿਸਟਰ ਬਣਨ ਤੋਂ ਬਾਅਦ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ 'ਚ ਰਹਿ ਕੇ ਇੱਕ leader of the elected leader of the opposition ਵਾਸਤੇ ਇਸ ਕਿਸਮ ਦੇ ਬਿਆਨਬਾਜ਼ੀ ਕਰਨੀ ਸ਼ੋਅ ਕਰਦੀ ਹੈ ਕਿ ਇਹਨਾਂ ਨੂੰ ਨਾ ਤੇ ਕਨਸਟੀਟਿਊਸ਼ਨ ਤੇ ਫੇਥ ਹੈ, ਨਾ ਇਹਨਾਂ ਨੂੰ ਇਹ ਪਤਾ ਹੈ ਕਿ ਇਹ ਪੋਜੀਸ਼ਨ ਕਿਹੜੀ ਹੋਲਡ ਕਰ ਰਹੇ।
ਮੈਂ ਗਵਰਨਮੈਂਟ ਆਫ ਇੰਡੀਆ ਨੂੰ ਅਪੀਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਕਿਸੇ ਚੰਗੇ ਸਾਈਕੈਟ੍ਰਿਕ ਡਾਕਟਰ ਕੋਲੋਂ ਇਲਾਜ ਕਰਵਾਇਆ ਜਾਏ, ਸੋ that ਇਸ ਕਿਸਮ ਦੀ ਬੇਹੂਦਾ ਸਟੇਟਮੈਂਟਸ ਇਹ ਜਿਹੜੀਆਂ ਨੇ ਬੰਦ ਕਰਨ।